ਗੁਰਦੁਆਰਾ ਪ੍ਰਬੰਧਕ ਕਮੇਟੀ ਸੁਲਤਾਨਪੁਰ ਗ੍ਰਾਮ ਪੰਚਾਇਤ ਅਤੇ ਯੂਥ ਸਪੋਰਟਸ ਕਲੱਬ ਸੁਲਤਾਨਪੁਰ ਦੇ ਸੰਤ ਈਸ਼ਰ ਸਿੰਘ ਮੈਮੋਰੀਅਲ ਹਸਪਤਾਲ ਡਾਕਟਰਾਂ ਦੀ ਟੀਮ ਦੇ ਸਹਿਯੋਗ ਦੇ ਨਾਲ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਰਾੜਾ ਸਾਹਿਬ ਦੇ ਡਾਕਟਰਾਂ ਦੀ ਸਪੈਸ਼ਲਿਸਟ ਟੀਮ ਨੇ ਮੈਡੀਕਲ ਕੈਂਪ ਦੇ ਦੌਰਾਨ ਦੰਦਾਂ, ਹੱਡੀਆਂ ਤੇ ਹੋਰ ਜਨਾਨੀਆਂ ਦੇ ਗੁਪਤ ਰੋਗਾਂ ਦੀ ਜਾਂਚ ਕੀਤੀ। ਲੋੜਵੰਦਾਂ ਨੂੰ ਮੁਫਤ ਦਵਾਈਆਂ ਵੀ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਸਮਾਜ ਸੇਵੀ ਡਾਕਟਰ ਗੁਰਕਮਲਦੀਪ ਸਿੰਘ ਗੁਰਮ, ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਯੂਥ ਸਪੋਰਟਸ ਕਲੱਬ ਦੇ ਮੈਂਬਰ, ਸਰਪੰਚ ਗ੍ਰਾਮ ਪੰਚਾਇਤ ਰਾੜਾ ਸਾਹਿਬ ਟਰਸਟ ਮੈਂਬਰ ਮਨਿੰਦਰਜੀਤ ਸਿੰਘ ਬੈਨੀਪਾਲ, ਮੈਂਬਰ ਮਲਕੀਤ ਸਿੰਘ, ਮਨਜੀਤ ਸਿੰਘ, ਪ੍ਰਿੰਸੀਪਲ ਗੁਰਦੀਪ ਸਿੰਘ ਕਾਹਲੋਂ ਤੇ ਨਗਰ ਨਿਵਾਸੀ ਤੋਂ ਇਲਾਵਾ ਹੋਰ ਹਾਜ਼ਰ ਸਨ।
ਸੰਤ ਈਸ਼ਰ ਸਿੰਘ ਰਾੜਾ ਸਾਹਿਬ ਹਸਪਤਾਲ ਵੱਲੋਂ ਸੁਲਤਾਨਪੁਰ ਵਿਖੇ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ, ਕਿੱਦਾਂ ਦਾ ਉਤਸ਼ਾਹ ਮਿਲਿਆ ਤੇ ਤੁਸੀਂ ਇਸ ਤਰ੍ਹਾਂ ਦੇ ਕੈਂਪ ਹੋਰ ਵੀ ਪਿੰਡਾਂ ਦੇ ਵਿੱਚ ਆਯੋਜਿਤ ਕਰਦੇ ਹੋ?
ਅ, ਦੇਸ਼ ਦੁਨੀਆ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇਹ ਵੀ ਕਹ ਲਓ ਜੋ ਰਾੜਾ ਸਾਹਿਬ ਦੀ ਧਰਤੀ ਨੂੰ ਭਾਗ ਲਾਏ, ਉਹਨਾਂ ਦਾ ਇਹ ਵੀ ਕਹ ਲਓ ਇੱਕ ਬਹੁਤ ਵੱਡਾ ਇਹ ਵੀ ਕਹ ਲਓ ਵਿਜ਼ਨ ਸੀਗਾ, ਨਜ਼ਰੀਆ ਸੀਗਾ ਵੀ ਹਾਂ ਵੀ ਆਪਾਂ ਇਲਾਕੇ ਨੂੰ ਚੰਗੀਆਂ ਪੜ੍ਹਾਈ ਸਹੂਲਤਾਂ, ਐਜੂਕੇਸ਼ਨ ਤੇ ਨਾਲ ਸਿਹਤ ਸਹੂਲਤਾਂ, ਇਹ ਆ ਵੀ ਉਸ ਦਿਸ਼ਾ ਦੇ ਵਿੱਚ ਹੀ ਕੰਮ ਇਹ ਆ ਵੀ ਕਹ ਲਓ ਜੋ ਰਾੜਾ ਸਾਹਿਬ ਟਰਸਟ ਹੈ ਉਹ ਅੱਗੇ ਕਰ ਰਿਹਾ। ਹੁਣ ਇਹ ਆ ਵੀ ਆਪਾਂ ਨੇ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, ਤੁਸੀਂ ਵੀ ਹਸਪੀਟਲ ਉੱਥੇ ਜਾਂਦੇ ਰਹਿੰਦੇ ਹੋ, ਬਹੁਤ ਜ਼ਿਆਦਾ ਪੈਸੇ ਖਰਚ ਕੇ ਆਪਾਂ ਇਹ ਆ ਵੀ ਕਹਿ ਲਓ ਸੰਤ ਬਾਬਾ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਜਿਹੜਾ ਹੈਗਾ ਉਹਨੂੰ ਕਰੋੜਾਂ ਰੁਪਏ ਲਾ ਕੇ ਰੈਨੋਵੇਟ ਕੀਤਾ ਔਰ ਹਰੇਕ ਤਰ੍ਹਾਂ ਦੀ ਇਹ ਵੀ ਕਹਿ ਲਓ ਜਿਹੜੀ ਮੈਡੀਕਲ ਫੈਸਿਲਿਟੀ ਹੈਗੀ ਆ ਉਹ ਉੱਥੇ ਅਵੇਲੇਬਲ ਹੈ। ਉਹ ਚਾਹੇ ਹੱਡੀਆਂ ਦੇ ਡਾਕਟਰ ਹੋਣ, ਦੰਦਾਂ ਦੇ ਡਾਕਟਰ ਹੋਣ ਜਾਂ ਵੀ ਜਨਰਲ ਸਰਜਨ ਹੋਣ, ਹੋਰ ਗਾਇਨੀ ਦੇ ਹੋਣ, ਇਹ ਵੀ ਸਕਿਨ ਦੇ ਹੋਣ, ਸਾਰੇ ਡਾਕਟਰ ਅੱਖਾਂ ਦੇ ਹੋਣ, ਉਹ ਸਾਰੇ ਵੀ ਫੈਸਿਲਿਟੀ ਉੱਥੇ ਅਵੇਲੇਬਲ ਨੇ। ਔਰ ਅ, ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਮੌਜੂਦਾ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਨੇ ਸੰਤ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨੇ ਇਹ ਆ ਵੀ ਉਹਨਾਂ ਦੇ ਦਿਸ਼ਾ ਨਿ- ਨਿਰਦੇਸ਼ਾਂ ਦੇ ਨਾਲ ਜਿੰਨੀ ਮਹਿੰਗੀ ਮਸ਼ੀਨਰੀ ਹੈ ਵੀ ਕਹਿ ਲਓ ਵੱਡੇ ਵੱਡੇ ਹਸਪਤਾਲਾਂ ਦੇ ਕੋਲ ਹੈਗੀ ਆ ਵਧੀਆ, ਮੇਰਾ ਖਿਆਲ ਆ ਸੀ ਐਮ ਸੀ ਡੀ ਐਮ ਸੀ ਨਾਲੋਂ ਵੀ ਵਧੀਆ ਮਸ਼ੀਨਾਂ ਜਿਹੜੀਆਂ ਨੇ ਉਹ ਅਸੀਂ ਹਸਪੀਟਲ 'ਚ ਇਹ ਆ ਵੀ ਕਰੋ ਲੈ ਕੇ ਆਏ ਨੇ। ਮੇਰੇ ਨਾਲ ਸਾਹਿਬ ਮਲਕੀਤ ਸਿੰਘ ਪਨੇਸਰ ਨੇ, ਸਾਡੇ ਟਰਸਟੀ ਨੇ, ਹਸਪੀਟਲ ਦਾ ਸਾਰਾ ਕੰਮ ਇਹ ਦੇਖਦੇ ਨੇ। ਇਹਨਾਂ ਨੇ ਕਿਸੇ ਚੀਜ਼ ਦੀ ਉੱਥੇ ਕੋਈ ਕਮੀ ਨਹੀਂ ਛੱਡੀ। ਇਹ ਵੀ ਕਹਿ ਲਓ ਇਲਾਕੇ ਦੀਆਂ ਸੰਗਤਾਂ ਨੂੰ ਇਹ ਵੀ ਕਹਿ ਲਾ ਬਿਹਤਰ ਸਹੂ- ਜਿਹੜੀਆਂ ਸਿਹਤ ਸਹੂਲਤਾਂ ਨੇ ਉਹ ਮੁਹੱਈਆ ਹੋ ਸਕਣ, ਉਸ ਅ, ਦਾ ਹੀ ਪਾਰਟ ਹੈਗਾ ਜਿਹੜਾ ਇਹ ਵੀ ਕਹਿ ਲਾ ਆਪਾਂ ਅੱਜ ਇੱਥੇ ਸੁਲਤਾਨਪੁਰ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਾ ਰਹੇ ਹਾਂ। ਇਹਦੇ ਵਜ੍ਹਾ ਇਹ ਹੈਗੀ ਆ ਵੀ ਬਾਬਾ ਜੀ ਦਾ ਵਿਜ਼ਨ ਹੈ ਵੀ ਆਪਾਂ ਨੇ ਲੋੜਵੰਦਾਂ ਨੂੰ ਇਹ ਆ ਵੀ ਉਹਨਾਂ ਦੇ ਡੋਰ ਸਟੈਪ ਤੇ ਜਾ ਕੇ ਇਹ ਵੀ ਕਹਿ ਲਓ ਜਿਹੜੀਆਂ ਮੈਡੀਕਲ ਸਹੂਲਤਾਂ ਨੇ ਉਹ ਇਹ ਆ ਵੀ ਦਿੱਤੀਆਂ ਜਾਣ, ਤਾਂ ਕਿ ਇਲਾਕੇ ਨੂੰ ਪਤਾ ਲੱਗ ਸਕੇ ਵੀ ਆਪਣੇ ਏਰੀਏ ਦੇ ਵਿੱਚ ਇੱਕ ਰਾੜਾ ਸਾਹਿਬ ਸੰਸਥਾ ਦਾ ਇਹ ਵੀ ਕਹਿ ਲਓ ਜਿਹੜਾ ਹਸਪੀਟਲ ਹੈ ਉਹ ਰਨਿੰਗ ਕੰਡੀਸ਼ਨ ਦੇ ਵਿੱਚ, ਚਾਲੂ ਹਾਲਤ ਦੇ ਵਿੱਚ ਇਹ ਵੀ ਕਹਿ ਲਓ ਹੋ ਗਿਆ, ਦੁਬਾਰਾ ਇਹ ਵੀ ਫੰਕਸ਼ਨਲ ਹੋ ਗਿਆ। ਆਪਾਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਸੰਗਤਾਂ ਨੂੰ, ਇਹ ਵੀ ਕਹ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਵੱਡੇ ਵੱਡੇ ਹਸਪਤਾਲ ਨੇ, ਉੱਥੇ ਇਲਾਜ ਬਹੁਤ ਮਹਿੰਗੇ ਨੇ, ਔਰ ਇਹ ਵੀ ਰਾੜਾ ਸਾਹਿਬ ਦੇ ਵਿੱਚ ਇਹ ਵੀ ਜਿਹੜੇ ਵੱਡੇ ਵੱਡੇ ਹਸਪਤਾਲਾਂ ਦੇ ਆ ਵੀ ਡਾਕਟਰ ਸਾਹਿਬਾਨ ਨੇ, ਉਹ ਸਾਰੇ ਉੱਥੇ ਆ ਵੀ ਕਹ ਵੱਡੇ ਜਿਹੜੇ ਫੇਮਸ, ਵਰਲਡ ਫੇਮਸ ਡਾਕਟਰ ਨੇ ਵੀ ਉਹ ਉੱਥੇ ਸਾਡੇ ਇਹ ਆ ਵੀ ਕਹ ਲਓ ਹਸਪਤਾਲ ਦੇ ਵਿੱਚ ਇਹ ਵੀ ਸੇਵਾਵਾਂ ਦੇ ਰਹੇ ਨੇ ਔਰ ਬਹੁਤ ਘੱਟ ਰੇਟ ਤੇ ਆ ਵੀ ਕਹ ਲਓ ਜਿਹੜੀਆਂ ਸਿਹਤ ਸਹੂਲਤਾਂ ਨੇ, ਕਿਉਂ ਕੋਈ ਰਾੜਾ ਸਾਹਿਬ ਸੰਸਥਾ ਦਾ ਕੋਈ ਪੈਸਾ ਕਮਾਉਣਾ ਕੋਈ ਮਕਸਦ ਨਹੀਂ ਹੈਗਾ। ਸਿਰਫ ਇਹ ਆ ਵੀ ਕਹ ਲਓ ਇੱਕ ਸੰਗਤਾਂ ਨੂੰ, ਇਹ ਵੀ ਉਹ ਇਲਾਕੇ ਨੂੰ ਇਹ ਆ ਵੀ ਫਾਇਦਾ ਕਿਵੇਂ ਪਹੁੰਚੇ, ਉਹ ਇਹ ਆ ਵੀ ਕਹ ਲਓ ਸਾਡਾ ਸਾਰਿਆਂ ਦਾ ਉਦੇਸ਼ ਹੈਗਾ ਜੀ।
ਸਰ, ਇੱਥੇ ਅੱਜ ਕੈਂਪ ਦੇ ਵਿੱਚ ਲੋੜਵੰਦਾਂ ਨੂੰ ਜਿਹੜੀਆਂ ਦਵਾਈਆਂ ਨੇ, ਕੀ ਉਹ ਫ੍ਰੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ?
ਹਾਂ, ਬਿਲਕੁਲ ਜੀ, ਬਿਲਕੁਲ। ਇਹ ਆ ਵੀ ਕਹ ਲਓ ਜਿੱਥੇ ਵੀ ਕੈਂਪ ਲੱਗਦਾ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਹੋਰ ਇਲਾਕੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਅੱਗੇ ਆਓ, ਜਿੱਥੇ ਵੀ ਕਿਸੇ ਪਿੰਡ ਦੇ ਵਿੱਚ ਇਹ ਆ ਵੀ ਕਹ ਲਓ ਕੋਈ ਆਰਗੇਨਾਈਜ਼ ਕਰ ਸਕਦਾ ਹੈ, ਜਿਵੇਂ ਤੋਂ ਤੁਸੀਂ ਇੱਥੇ ਉਪਰਾਲਾ ਕਰਕੇ ਸਾਰਿਆਂ ਨੇ ਕੀਤਾ, ਬਹੁਤ ਅੱਛਾ। ਬਾਬਾ ਜੀ ਹੁਣੀ ਬੈਠੇ ਨੇ, ਇਹਨਾਂ ਦਾ ਬੜਾ ਸਹਿਯੋਗ ਆ। ਇਹ ਆ ਵੀ ਮਹੰਤ ਜੀ ਬੈਠੇ ਨੇ, ਇਹ ਆ ਵੀ ਸਾਰੇ ਨਗਰ ਨਿਵਾਸੀਆਂ ਦਾ। ਇਹ ਤਾਂ ਮੈਨੂੰ ਬੜੀ ਖੁਸ਼ੀ ਹੋਈ ਤੇ ਸਰਦਾਰ ਸਾਹਿਬ ਸਾਡੇ ਰਾੜਾ ਸਾਹਿਬ ਸਕੂਲ ਦੇ ਇਹ ਵੀ ਪੜ੍ਹੇ ਹੋਏ ਨੇ, ਤੇ ਇਹ ਆ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਵੀ ਹਾਂ ਵੀ ਜੋ ਵੀ ਕਿਸੇ ਨੂੰ ਫੈਸਿਲਿਟੀ ਚਾਹੀਦੀ ਹੈ, ਜੇ ਕੋਈ ਇਹ ਵੀ ਕੱਲਾ ਇੱਥੇ ਅਵੇਲੇਬਲ ਨਹੀਂ ਵੀ ਹੈਗੀ ਤਾਂ ਸਾਡੇ ਡਾਕਟਰ ਨਾਲ ਕੰਸਲਟ ਕਰਨੇ ਆ ਵੀ ਕੱਲਾ ਆਪਾਂ ਉਹ ਇਹ ਆ ਵੀ ਡੋਰ ਸਟੈਪ ਤੇ ਮੁਹੱਈਆ ਕਰਾਉਣ ਨੂੰ ਤਿਆਰ ਹਾਂ ਜੀ।
ਅ, ਸਭ ਤੋਂ ਪਹਿਲਾਂ ਤਾਂ ਮੈਂ ਨਗਰ ਨਿਵਾਸੀ ਤੇ ਰਾੜਾ ਸਾਹਿਬ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ। ਇਸ ਉਪਰਾਲਾ ਜਿਨ੍ਹਾਂ ਨੇ ਕਰਿਆ, ਇਹ ਬੜਾ ਸ਼ਲਾਘਾਯੋਗ ਕੰਮ ਕਰਿਆ। ਡਾਕਟਰ ਗੁਰਕਮਲਦੀਪ ਸਿੰਘ ਜੀ, ਜੋ ਇਸੇ ਪਿੰਡ ਦੇ ਵਸਨੀਕ ਨੇ, ਮੇਰੇ ਪੁਰਾਣੇ ਦੋਸਤ ਨੇ, ਕਲਾਸਮੇਟ ਨੇ। ਵੈਸੇ ਉਹ ਬਹੁਤ ਹੀ ਹਮੇਸ਼ਾ ਹੀ ਕਾਲਜ ਟਾਈਮ ਤੋਂ ਹੀ ਚੰਗੇ ਕੰਮਾਂ ਦੇ ਵਿੱਚ ਉਹ ਮੋਹਰੀ ਰਹੇ ਨੇ, ਪੜ੍ਹਾਈ ਵਿੱਚ ਵੀ, ਖੇਡਾਂ ਵਿੱਚ ਵੀ। ਤਾਂ ਇਹ ਜਿਹੜਾ ਉਹਨਾਂ ਨੇ ਉਪਰਾਲਾ ਕਰਿਆ, ਬਹੁਤ ਵੱਡਾ ਉਪਰਾਲਾ, ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਇਸ ਕੈਂਪ ਨੂੰ ਲੈ ਕੇ ਜਿੱਥੇ ਨਗਰ ਨਿਵਾਸੀਆਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ, ਉਸ ਤੋਂ ਇਲਾਵਾ ਇਲਾਕੇ ਦੇ ਅ, ਜਿਹੜੇ ਬਹੁਤ ਸਾਰੇ ਅ, ਅ, ਅਤਿਥੀਗਣ ਨੇ, ਉਹ ਸਾਡੇ ਵਿਚਕਾਰ ਪਹੁੰਚੇ ਨੇ ਤੇ ਇਸ ਕੈਂਪ ਦੇ ਵਿੱਚ ਜੋ ਵੀ ਸਹੂਲਤਾਂ ਦਿੱਤੀ ਜਾ ਰਹੀਆਂ ਨੇ, ਉਹਨਾਂ ਦਾ ਵੱਧ ਤੋਂ ਵੱਧ ਲਾਭ ਉਠਾ ਰਹੇ ਨੇ। ਤੇ ਅ, ਇਸ ਤੋਂ ਇਲਾਵਾ ਅ, ਅਸੀਂ ਰਾੜਾ ਸਾਹਿਬ ਟਰਸਟ ਅ, ਜਿਨ੍ਹਾਂ ਵੱਲੋਂ ਇਸ ਕੈਂਪ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਅ, ਸਹਿਯੋਗ ਦਿੱਤਾ ਗਿਆ ਤੇ ਮੁੱਖ ਰੂਪ ਦੇ ਵਿੱਚ ਉਹਨਾਂ ਵੱਲੋਂ ਭੂਮਿਕਾ ਨਿਭਾਈ ਗਈ ਹੈ, ਉਹਨਾਂ ਦਾ ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਜਿਹੜਾ ਪਹਿਲਾ ਮੈਡੀਕਲ ਕੈਂਪ ਹੈ, ਉਹ ਆਰਗੇਨਾਈਜ਼ ਕਰਨ ਦੇ ਸਮਰੱਥ ਹੋਏ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਅ, ਬਾਬਾ ਮਹਿਮੇ ਸ਼ਾਹ ਲੋਪੋਂ ਵਾਲਿਆਂ ਦੇ ਆਸ਼ੀਰਵਾਦ ਨਾਲ ਅਤੇ ਰਾੜਾ ਸਾਹਿਬ ਅ, ਗੁਰਦੁਆਰਾ ਟਰਸਟ ਦੇ ਸਹਿਯੋਗ ਨਾਲ ਅਸੀਂ ਦੁਬਾਰਾ ਵੀ ਇਸ ਤਰ੍ਹਾਂ ਦੇ ਜਿਹੜੇ ਕੈਂਪ ਹੈ, ਉਹ ਆਰਗੇਨਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਗਿਆ ਤੇ ਕਿਹੜੇ-ਕਿਹੜੇ ਡਾਕਟਰ ਬਿਮਾਰੀਆਂ ਦੇ ਮਾਹਰ ਸੀਗੇ ਜਿਹੜੇ ਇੱਥੇ ਪਹੁੰਚੇ ਨੇ?
ਇਸ ਕੈਂਪ ਦੇ ਵਿੱਚ ਮੁੱਖ ਰੂਪ ਵਿੱਚ ਜਨਰਲ ਮੈਡੀਸਨ, ਸਰਜਰੀ, ਆਰਥੋਪੈਡਿਕਸ, ਮਤਲਬ ਕਿ ਜੋੜਾਂ ਅ, ਤੇ ਹੱਡੀਆਂ ਦੇ ਮਾਹਰ ਡਾਕਟਰ ਤੇ ਔਰਤਾਂ ਦੀ ਬਿਮਾਰੀਆਂ ਦੇ ਜਿਹੜੇ ਮਾਹਰ ਡਾਕਟਰ ਨੇ, ਉਹ ਸਾਡੇ ਵਿਚਕਾਰ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਪੇਸ਼ੈਂਟਸ ਦਾ ਜਿਹੜਾ ਉਹ ਚੈੱਕਅਪ ਕੀਤਾ ਜਾ ਰਿਹਾ। ਤੇ ਇਸ ਤੋਂ ਇਲਾਵਾ ਟਰਸਟ ਵੱਲੋਂ ਜਿੱਥੇ ਮੈਡੀਸਨਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਫ੍ਰੀ ਆਫ ਕਾਸਟ, ਉਸ ਦੇ ਨਾਲ ਹੀ ਇਨਵੈਂਸ਼ਨ ਲਾਈਫ ਸਾਇੰਸਜ਼ ਵੱਲੋਂ ਵੀ ਇੱਕ ਮੈਡੀਕਲ ਮੈਡੀਸਨਸ ਦਾ ਜਿਹੜਾ ਸਟਾਲ ਹੈ ਉਹ ਲਗਾਇਆ ਗਿਆ ਤੇ ਉਹਨਾਂ ਵੱਲੋਂ ਵੀ ਜਿਹੜੀਆਂ ਅ, ਦਵਾਈਆਂ ਨੇ ਉਹ ਮੁਫਤ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਡਾਕਟਰ ਗੁਰਮੀਤ ਜੀ, ਲੋਕਾਂ ਨੂੰ ਸਿਹਤ ਪ੍ਰਤੀ ਅਖੀਰ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ?
ਅ, ਸਾਰੇ ਅ, ਇਲਾਕਾ ਨਿਵਾਸੀਆਂ ਨੂੰ ਤੇ ਸੰਗਤ ਨੂੰ ਇੱਕੋ ਹੀ ਅਪੀਲ ਹੈ ਕਿ ਅ, ਅ, ਅਗਰ ਸਾਡੀ ਸਿਹਤ ਚੰਗੀ ਹੈ ਤਾਂ ਅਸੀਂ ਜੋ ਵੀ ਸਾਡੀਆਂ ਸਹੂਲਤਾਂ ਨੇ, ਜੋ ਵੀ ਸਾਡੇ ਆਲੇ ਦੁਆਲੇ ਦੇ ਅ, ਵਾਤਾਵਰਨ ਆ, ਉਹਨੂੰ ਅਸੀਂ ਤਾਂ ਹੀ ਇੰਜੋਏ ਕਰ ਸਕਾਂਗੇ ਅਗਰ ਸਾਡੀ ਸ- ਅਸੀਂ ਤੰਦਰੁਸਤ ਅ, ਹੈਗੇ ਆ ਤੇ ਆਪਣੀ ਸਿਹਤ ਪੱਖੀ ਜਾਗਰੂਕ ਹੈ। ਅਗਰ ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹਿੰਦੇ ਨੇ ਤਾਂ ਅਗਰ ਕੋਈ ਛੋਟੀ ਮੋਟੀ ਬਿਮਾਰੀ ਹੈ ਤਾਂ ਉਹਦੇ ਬਾਰੇ ਸਾਨੂੰ ਈਜ਼ੀਲੀ ਡਾਇਗਨੋਜ਼ ਹੋ ਜਾਂਦਾ ਹੈ ਤੇ ਅਸੀਂ ਉਹਦੇ ਮੁਤਾਬਕ ਆਪਣਾ ਜਿਹੜਾ ਟਰੀਟਮੈਂਟ ਹੈ, ਕਈ ਵਾਰ ਸਾਨੂੰ ਕਿਸੇ ਦਵਾਈ ਦੀ ਜ਼ਰੂਰਤ ਨਹੀਂ ਹੁੰਦੀ, ਅਸੀਂ ਸਿੰਪਲ ਪਰਹੇਜ਼ ਦੇ ਨਾਲ ਹੀ ਉਹ ਚੀਜ਼ ਨੂੰ ਠੀਕ ਕਰ ਸਕਦੇ ਹਾਂ, ਪਰ ਉਹ ਤਾਂ ਹੀ ਹੋ ਪਾਏਗਾ ਅਗਰ ਸਾਨੂੰ ਉਹ ਬਿਮਾਰੀਆਂ ਬਾਰੇ ਜਾਣਕਾਰੀ ਹੈ ਜੀ।
ਇਸ ਤੋਂ ਇਲਾਵਾ ਪਿੰਡ ਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਕਿਹੜੇ-ਕਿਹੜੇ ਪ੍ਰੋਗਰਾਮ ਆਯੋਜਿਤ ਕੀਤੇ ਜਾ ਸਕਦੇ ਹਨ?
ਇਸ ਤੋਂ ਇਲਾਵਾ ਅਸੀਂ ਅ, ਪਿਛਲੇ ਸਤਾਰਾਂ ਸਾਲ ਤੋਂ ਲਗਭਗ ਅਸੀਂ ਇੱਕ ਹਾਕੀ ਦਾ ਜਿਹੜਾ ਟੂਰਨਾਮੈਂਟ ਹੈ ਉਹ ਵੀ ਸਾਡੇ ਪਿੰਡ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ ਰਿਹਾ ਹੈ। ਇਸ ਤੋਂ ਇਲਾਵਾ ਅ, ਜਿਹੜੇ ਬਾਕੀ ਅ, ਸਮਾਜ ਸੇਵਾ ਦੇ ਕਾਰਜ ਨੇ ਉਹ ਵੀ ਲਗਾਤਾਰ ਚੱਲਦੇ ਰਹਿੰਦੇ ਨੇ ਤੇ ਅੱਜ ਵੀ ਜੋ ਅਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਿੱਥੇ ਅਸੀਂ ਅ, ਦਵਾਈਆਂ ਤੇ ਇਲਾਜ ਫ੍ਰੀ ਪ੍ਰੋਵਾਈਡ ਕਰ ਰਹੇ ਹਾਂ, ਸੰਗਤ ਲਈ ਅਸੀਂ ਜਿਹੜਾ ਲੰਗਰ ਦਾ ਪ੍ਰਬੰਧ ਹੈ ਉਹ ਵੀ ਪਿੰਡ ਨਿਵਾਸੀਆਂ ਵੱਲੋਂ ਕੀਤਾ ਗਿਆ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਇਸ ਪ੍ਰੋਗਰਾਮ ਦਾ ਜਿਹੜਾ ਲਾਭ ਹੈ ਉਹ ਲੈ ਸਕੀਏ।